ਤੇ ਬਾਕੀ ਸੱਚੇ ਪਾਤਸ਼ਾਹ ਜੀ ਤੇ ਦੇਖੋ ਉਹ ਸਤਿਗੁਰ ਤੇ ਸਤਿਗੁਰ ਹੁੰਦਾ ਹੈ ਨਾ, ਉਹਦੇ ਹੱਥ ਵੱਸ ਸਭ ਕੁਛ ਹੁੰਦਾ ਹੈ। ਤੁਸੀਂ ਜਿਹੜੇ ਮਰਜ਼ੀ ਜਿਹਨੂੰ ਮਰਜ਼ੀ ਸਰੀਰ ਨੂੰ ਪੁੱਛ ਲਓ, ਉਹ ਤੁਹਾਨੂੰ ਕੋਈ ਨਵੀਂ ਗੱਲ ਦੱਸੇਗਾ। ਹਾਂਜੀ, ਤੇ ਇਹ ਮਤਲਬ ਕਿ ਤੇ ਬਾਕੀ ਇਸ ਤਰ੍ਹਾਂ ਤੇ ਹੋਰ ਮਤਲਬ ਕਿ ਸਾਖੀਆਂ ਤੇ ਬਹੁਤ ਨੇ। ਇਸੇ ਜਗ੍ਹਾ ਤੇ ਹੀ ਨਾ ਇੱਕ ਵਾਰੀ ਆਪਣਾ ਸੰਤ ਖਜਾਨ ਸਿੰਘ ਹਰੀ ਸਤਿਗੁਰਾਂ ਨਾਲ ਆਏ ਦੌਰੇ ਇੱਥੇ ਆਪਣਾ ਦੌਰੇ ਤੇ, ਬਾਕੀ ਸਾਰੇ ਜਣੇ ਨਾ ਇਹ ਥੋੜ੍ਹੇ ਜਿਹੇ ਢਿੱਲੇ ਸਨ ਸੰਤ ਖਜਾਨ ਸਿੰਘ ਹਰੀ, ਤੇ ਬਾਕੀ ਸਾਰੇ ਸਰੀਰ ਸੱਚੇ ਪਾਤਸ਼ਾਹ ਜੀ ਸਮੇਤ ਉਹ ਚਲੇ ਗਏ ਮਸਾਈ ਮਾਰਾ ਵਗੈਰਾ, ਤੇ ਮੈਂ ਇੱਥੇ ਹੀ ਸਾਂ, ਮੈਂ ਨਹੀਂ ਸੀ ਗਿਆ ਉਦੋਂ। ਤੇ ਮੈਂ ਸੋਚਿਆ, ਮੈਂ ਕਿਹਾ ਸੰਤ ਖਜਾਨ ਸਿੰਘ ਹਰੀ ਥੋੜ੍ਹੇ ਜਿਹੇ ਢਿੱਲੇ ਹੈਗੇ ਨੇ, ਤੇ ਮੈਂ ਜਾ ਕੇ ਨਾ ਉਹਨਾਂ ਦਾ ਮੈਂ ਪਤਾ ਲੈ ਲਾਂ, ਤੇ ਜੇ ਕੋਈ ਦਵਾਈ ਦਵੂਈ ਲਿਆਉਣ ਵਾਲੀ ਹੈ ਤੇ ਜਾ ਕੇ ਮੈਂ ਡਾਕਟਰ ਕੋਲ ਲੈ ਜਾਣਾ, ਦਵਾਈ ਲੈ ਆਉਂਦੇ ਹਾਂ। ਤੇ ਮੈਂ ਜਾ ਕੇ ਮਿਲਿਆ, ਮੱਥਾ ਟੇਕਿਆ, ਤੇ ਮੈਂ ਕਿਹਾ ਜੀ ਕਿਸ ਤਰ੍ਹਾਂ ਹੁਣ ਸਿਹਤ ਕਿੱਦਾਂ? ਕਹਿੰਦੇ ਸਿਹਤ ਹੁਣ ਠੀਕ ਹੈ, ਸਿਹਤ ਹੁਣ ਠੀਕ ਹੈ, ਤੇ ਆਪਣਾ ਰਾਤੀ ਦਵਾਈ ਆਉਂਦੀ ਸੀ, ਉਹ ਆਪਣਾ ਕੰਮ ਕੀਤਾ ਉਹਨੇ, ਠੀਕ ਕੀਤਾ। ਹਾਂਜੀ, ਤੇ ਕਹਿੰਦੇ ਨੇ ਆ ਫਿਰ ਜਰਾ ਧੁੱਪੇ ਬਹਿ ਜਾਈਏ। ਹੈਂ, ਮੈਨੂੰ ਕਹਿਣ ਲੱਗੇ, ਉਹ ਹੀ ਸੀ ਨਾ ਬੈਂਚ ਜਿਹੜਾ, ਉਹਦੇ ਤੇ ਅਸੀਂ ਬਹਿ ਗਏ। ਹੈਂ, ਮੈਂ ਸੰਤ ਖਜਾਨ ਸਿੰਘ ਨੂੰ ਇੱਕ ਗੱਲ ਪੁੱਛੀ, ਮੈਂ ਕਿਹਾ ਸੰਤ ਖਜਾਨ ਸਿੰਘ ਜੀ ਮੈਨੂੰ ਇੱਕ ਗੱਲ ਦੱਸੋ, ਤੁਸੀਂ ਸਤਯੁਗ ਦੇ ਵਿੱਚ ਇੱਕ ਵਾਰੀ ਨਾ ਇੱਕ ਲੇਖ ਲਿਖਿਆ ਸੀ ਬਈ ਥਾਈਲੈਂਡ ਜਾਂਦਿਆਂ ਤੁਹਾਨੂੰ ਰਸਤੇ 'ਚ ਨਾ ਸਤਿਗੁਰੂ ਰਾਮ ਸਿੰਘ ਹੋਰਾਂ ਦੀ ਕੋਈ ਜਗ੍ਹਾ ਦੇ ਦਰਸ਼ਨ ਹੋਇਆ ਉੱਥੇ। ਹਾਂਜੀ, ਤੇ ਕਹਿੰਦੇ ਨੇ ਹਾਂ ਮੈਂ ਉੱਥੇ ਲਿਖਿਆ ਸੀ ਰਾਗੀ ਖਜਾਨ ਸਿੰਘ। ਤੇ ਮੈਨੂੰ ਇਹ ਸੀ, ਮੈਂ ਕਿਹਾ ਚਲੋ ਹੋ ਸਕਦਾ ਇਹੀ ਹੋਣੇ ਨਾ ਲਿਖੀ ਹੋਏ, ਤੇ ਨਾਲੇ ਸਤਿਗੁਰਾਂ ਨਾਲ ਜਾਂਦੇ ਆਉਂਦੇ ਰਹਿੰਦੇ ਨੇ। ਤੇ ਉਹ ਆਪਣਾ ਉਹ ਕਹਿੰਦੇ ਨੇ ਹਾਂ ਮੈਂ ਲਿਖਿਆ ਸੀ। ਮੈਂ ਕਿਹਾ ਜੀ ਉਹ ਤੁਸੀਂ ਮੈਨੂੰ ਦੱਸ ਸਕਦੇ ਹੋ ਇੱਕ ਵਾਰੀ ਫਿਰ? ਕਹਿੰਦੇ ਨੇ ਹਾਂ ਮੈਂ ਦੱਸ ਸਕਦਾ। ਤੇ ਮੈਂ ਕਿਹਾ ਜਰਾ ਕੁ ਠਹਿਰੋ, ਮੈਂ ਦੇਖਾਂ ਇੱਥੇ ਕੋਈ ਟੇਪ ਰਿਕਾਰਡਰ ਮਿਲਿਆ ਅੰਦਰੋਂ। ਮੈਂ ਉਹ ਦੋ ਤਿੰਨ ਟੇਪ ਰਿਕਾਰਡਰ ਦੇਖੇ, ਉਹ ਵੱਡੇ ਵੱਡੇ ਤਾਂ ਹੁੰਦੇ ਸਨ ਟੇਪ ਰਿਕਾਰਡਰ ਵੀ, ਤੇ ਉਹ ਕਿਸੇ 'ਚ ਸੈੱਲ ਨਹੀਂ ਹੈਗੇ, ਕਿਸੇ 'ਚ ਕੋਈ ਚੀਜ਼ ਨਹੀਂ ਹੈਗੀ, ਕਿਸੇ ਕੋਈ ਉਹ ਮੈਂ ਦੋ ਤਿੰਨ ਐਸਾ ਚਲਾ ਕੇ ਦੇਖੇ, ਰਿਕਾਰਡਿੰਗ ਨਾ ਕੋਈ ਵੀ ਕਰੇ। ਤੇ ਉਹ ਫਿਰ ਮੈਂ ਸੰਤ ਖਜਾਨ ਸਿੰਘ ਨੂੰ ਮੈਂ ਕਿਹਾ ਜੀ ਚਲੋ ਤੁਸੀਂ ਉਸ ਤਰ੍ਹਾਂ ਹੀ ਮੈਨੂੰ ਦੱਸੋ। ਹਾਂਜੀ, ਉਹ ਦੱਸਣ ਲੱਗੇ, ਕਹਿੰਦੇ ਨੇ ਅਸੀਂ ਨਾ ਥਾਈਲੈਂਡ ਜਾ ਰਹੇ ਸਾਂ ਸਤਿਗੁਰਾਂ ਨਾਲ, ਸਤਿਗੁਰੂ ਪ੍ਰਤਾਪ ਸਿੰਘ ਦੇ ਨਾਲ, ਤੇ ਰਸਤੇ 'ਚ ਨਾ ਇੱਕ ਟਾਪੂ ਆਇਆ, ਆਈਲੈਂਡ ਜਿਹੜੇ ਹੁੰਦੇ ਨਾ, ਉੱਥੇ ਉਹ ਜਹਾਜ਼ ਵਾਲੇ ਨੇ ਨਾ ਜਹਾਜ਼ ਰੋਕਿਆ। ਉਹਨਾਂ ਸਾਨੂੰ ਟਾਈਮ ਦਿੱਤਾ ਵੀ 2-3 ਘੰਟੇ ਵਾਸਤੇ ਅਸੀਂ ਇੱਥੇ ਪਾਣੀ ਵਗੈਰਾ ਬਦਲਣਾ ਹੈ, ਤੇ ਤੁਸੀਂ ਉਤਰ ਕੇ ਜੇ ਫਿਰਨਾ ਤੁਰਨਾ ਹੋਏ ਤੇ ਬਾਕੀ ਫਿਰ ਤੁਰ ਲਓ, ਘੁੰਮ ਫਿਰ ਆਓ ਥੋੜ੍ਹਾ ਜਿਹਾ।
ਤੇ ਸੱਚੇ ਪਾਤਸ਼ਾਹ ਕਹਿਣ ਲੱਗੇ, ਮੇਰਾ ਸਰੀਰ ਨਹੀਂ ਮੰਨਦਾ ਤੇ ਤੁਸੀਂ ਘੁੰਮ ਫਿਰ ਆਓ। ਹਾਂਜੀ, ਬਾਕੀ ਸਾਰੇ ਸਤਿਗੁਰਾਂ ਕੋਲ ਇੱਕ ਦੋ ਸੇਵਕ ਉਹਨਾਂ ਦੇ ਰਹਿ ਗਏ ਤੇ ਬਾਕੀ ਅਸੀਂ ਸਾਰੇ ਸਨ ਨਾ, ਤੇ ਅਸੀਂ ਚਲੇ ਗਏ ਬਾਹਰ। ਅਸੀਂ ਬਾਹਰ ਕੀ ਦੇਖਿਆ, ਇੱਕ ਦਰਖਤ ਹੈ, ਉਹ ਮਤਲਬ ਕਿ ਟਾਪੂ ਦੇ ਨਾ ਉਸ ਪਾਸੇ ਇੱਕ ਦਰਖਤ ਹੈ ਤੇ ਉਹ ਤੇ ਨਾ ਥੱਲੇ ਝੰਡੀਆਂ ਲੱਗੀਆਂ, ਉਹਦੇ ਥੱਲੇ ਇੱਕ ਥੜਾ ਬਣਿਆ, 1 ਫੁੱਟ ਕੁ ਉੱਚਾ ਇਸ ਤਰ੍ਹਾਂ ਨਾ ਥੜਾ ਬਣਿਆ ਤੇ ਉੱਤੇ ਪੋਚਾ ਫੇਰਿਆ। ਹਾਂਜੀ, ਤੇ ਪੋਚਾ ਫੇਰਿਆ ਤੇ ਮੈਂ ਨਾ, ਕਹਿੰਦੇ ਨੇ ਮੈਂ ਉਹ ਥੜੇ ਉੱਤੇ ਚੜ੍ਹ ਗਿਆ। ਹਾਂਜੀ, ਉੱਥੇ ਕੋਲ ਇੱਕ ਚੌਕੀਦਾਰ ਸੀ, ਉਹ ਮੈਨੂੰ ਭੱਜ ਕੇ ਪੈ ਗਿਆ, ਕਹਿੰਦਾ ਥੱਲੇ ਉਤਰ, ਤੈਨੂੰ ਪਤਾ ਨਹੀਂ ਇਹ ਜਗ੍ਹਾ ਕਿਹਦੀ ਹੈ? ਇਹ ਜਿਹੜੇ ਸਤਿਗੁਰ ਬਾਬਾ ਰਾਮ ਸਿੰਘ ਜੀ ਸਨ ਨਾ ਇੰਡੀਆ ਤੋਂ, ਇਹ ਉਹਨਾਂ ਦੀ ਜਗ੍ਹਾ ਹੈ ਤੇ ਤੂੰ ਕੀ ਉਹਦਾ ਨਾਂ, ਤੂੰ ਇਸ ਉੱਤੇ ਕਿਸ ਤਰ੍ਹਾਂ ਚੜ੍ਹ ਗਿਆ? ਅੱਛਾ, ਕਹਿੰਦਾ ਮੈਂ ਉਹਨੂੰ ਪੁੱਛਿਆ ਤੁਸੀਂ ਕਿਹਨਾਂ ਦੀ ਗੱਲ ਕਰਦੇ ਹੋ? ਕਹਿੰਦੇ ਉਹ ਜਿਹੜੇ ਪੰਜਾਬ ਤੋਂ ਆਏ ਸਨ ਨਾ, ਜਿਹਨੂੰ ਅੰਗਰੇਜ਼ਾਂ ਨੇ ਜਲਾਵਤਨ ਕੀਤਾ ਸੀ, ਤੇ ਮੈਂ ਉਹਨਾਂ ਦੀ ਗੱਲ ਕਰ ਰਿਹਾ। ਅਸੀਂ ਸਾਰਿਆਂ ਸਲਾਹ ਕੀਤੀ ਬਈ ਆਪਾਂ ਵਾਪਸ ਚੱਲੀਏ, ਸੱਚੇ ਪਾਤਸ਼ਾਹ ਅੱਗੇ ਅਰਜ਼ ਕਰੀਏ ਬਈ ਸੱਚੇ ਪਾਤਸ਼ਾਹ ਇੱਥੇ ਤੇ ਸਤਿਗੁਰਾਂ ਦੀ ਜਗ੍ਹਾ ਹੈ। ਹਾਂਜੀ, ਸਤਿਗੁਰਾਂ ਦੀ ਜਗ੍ਹਾ ਹੈ। ਅਸਾਂ ਜਾ ਕੇ ਫਟਾਫਟ ਉਸ ਤਰ੍ਹਾਂ ਹੀ ਤੇ ਸਤਿਗੁਰਾਂ ਅੱਗੇ ਅਰਜ਼ ਕੀਤੀ, ਸੱਚੇ ਪਾਤਸ਼ਾਹ ਨਾਲ ਕਹਿੰਦੇ ਚਲੋ ਮੈਂ ਵੀ ਚੱਲਦਾ ਨਾਲ। ਹਾਂਜੀ, ਤੇ ਉਹ ਜਾ ਕੇ ਉਹਨੂੰ ਪੁੱਛਣ ਲੱਗੇ, ਸਿੰਘ ਸੀ ਉਹ, ਸਿੰਘ ਸੀ, ਬਜ਼ੁਰਗ ਸੀ। ਹਾਂਜੀ, ਤੇ ਉਹ ਫਿਰ ਦੱਸਣ ਲੱਗਾ, ਕਹਿੰਦਾ ਜੀ ਮੇਰੇ ਉੱਤੇ ਨਾ ਉਹਨਾਂ ਦੇ ਪਹਿਰੇ ਦੀ ਡਿਊਟੀ ਸੀ ਤੇ ਮੈਂ ਕਈ ਵਾਰੀ ਦੇਖਣਾ ਵੀ ਸੱਚੇ ਪਾਤਸ਼ਾਹ ਇਸ ਤਰ੍ਹਾਂ ਉੱਤੇ ਉਹ ਮਕਾਨ ਸੀ ਜਿਹਦੇ ਵਿੱਚ ਉਹ ਠਹਿਰੇ ਮਤਲਬ ਰਹਿੰਦੇ ਹੁੰਦੇ ਸਨ ਗੌਰਮੈਂਟ ਵੱਲੋਂ, ਤੇ ਕਿਸੇ ਵੇਲੇ ਉੱਤੇ ਨੇ ਜੇ ਮੈਂ ਸਮੁੰਦਰ ਵੱਲ ਵੇਖਦਾ ਤੇ ਉੱਧਰੋਂ ਤੁਰੇ ਆਉਣ ਡੇ ਨੇ ਸਤਿਗੁਰੂ ਰਾਮ ਸਿੰਘ ਜੀ। ਮੈਂ ਕਈ ਵਾਰੀ ਕਹਿੰਦੇ ਨੇ ਇਸ ਤਰ੍ਹਾਂ ਦਾ ਦੇਖਿਆ ਨਾ ਉਹਨਾਂ ਬਾਰੇ, ਫਿਰ ਮੈਂ ਹਿਸਾਬ ਲਗਾਇਆ ਵੀ ਇਹ ਮਹਾਂਪੁਰਸ਼ ਨੇ, ਇਹਨਾਂ ਉੱਤੇ ਪਹਿਰੇ ਦੀ ਕੋਈ ਲੋੜ ਨਹੀਂ, ਪਹਿਰੇ ਦੀ ਕੋਈ ਲੋੜ ਨਹੀਂ, ਤੇ ਚਲੋ ਸਾਡੀ ਡਿਊਟੀ ਲੱਗੀ, ਅਸੀਂ ਆਪਣਾ ਡਿਊਟੀ ਕਰੀ ਜਾਣ ਡਏ ਹਾਂ। ਤੇ ਇੱਕ ਦਿਨ ਇਸ ਤਰ੍ਹਾਂ ਹੋਇਆ ਬਈ ਇਹ ਸੱਚੇ ਪਾਤਸ਼ਾਹ ਨਾ ਸਮੁੰਦਰ ਵੱਲੋਂ ਤੁਰੇ ਆਉਣ, ਤੁਰੇ ਆਉਣ ਤੇ ਮੈਂ ਅੱਗੇ ਖਲੋਤਾ ਸਾਂ ਤੇ ਮੈਨੂੰ ਕਹਿੰਦੇ ਨੇ ਭਾਈ ਸਿੱਖਾ, ਮੇਰਾ ਨਾਂ ਲੈ ਕੇ ਨਾ, ਤੇ ਕਹਿੰਦੇ ਨੇ ਹੁਣ ਅਸਾਂ ਇੱਥੋਂ ਚਲੇ ਜਾਣਾ ਤੇ ਚਲੇ ਜਾਣਾ। ਮੈਂ ਕਿਹਾ ਜੀ ਮੇਰੇ ਵਾਸਤੇ ਕੋਈ ਹੁਕਮ ਹੋਏ ਦੱਸੋ। ਕਹਿੰਦੇ ਨੇ ਤੂੰ ਐਸਾ ਕਰੀਂ, ਵਿਆਹ ਕਰਾ ਲਈਂ, ਹਾਂਜੀ ਵਿਆਹ ਕਰਾ ਲਈਂ ਤੇ ਗਊਆਂ ਰੱਖ ਲਈਂ ਤੇ ਉਹਨਾਂ ਦੀ ਸੇਵਾ ਕਰਿਆ ਕਰੀਂ। ਹਾਂਜੀ, ਅੱਛਾ ਇਹ ਬਚਨ ਕਰਕੇ ਸੱਚੇ ਪਾਤਸ਼ਾਹ ਜੀ ਉਹ ਜਿਹੜੀ ਉਹਨਾਂ ਦੀ ਜਗ੍ਹਾ ਸੀ ਉੱਧਰ ਚਲੇ ਗਏ। ਤੇ ਮੈਂ ਸੋਚਾਂ ਬਈ ਮੇਰੇ ਤੇ ਦੰਦ ਹੀ ਕੋਈ ਨਹੀਂ ਹੈਗੇ, ਮੈਂ ਇੰਨਾ ਬੁੱਢਾ ਹੈਂ, ਤੇ ਨਾਲੇ ਮਤਲਬ ਕਿ ਹੁਣ ਐਸ ਉਮਰ 'ਚ ਮੈਂ ਮਤਲਬ ਕਿ ਮੈਂ ਵਿਆਹ ਕਰਨ ਦਾ ਚੰਗਾ ਲੱਗਣਾ? ਤੇ ਬਾਕੀ ਤੇ ਨਾਲੇ ਉਹ ਫਿਰ ਮੈਂ ਕਿਹਾ ਚਲੋ ਸੱਚੇ ਪਾਤਸ਼ਾਹ ਬਚਨ ਕੀਤਾ। ਉਹ ਕਹਿੰਦੇ ਨੇ 2-4 ਦਿਨ ਮਸਾਂ ਹੀ ਹੋਏ ਨਾ, ਤੇ ਉਹ ਅੰਗਰੇਜ਼ਾਂ ਨੇ ਇਹ ਡਿਕਲੇਅਰ ਕਰਤਾ ਵੀ ਸਤਿਗੁਰੂ ਰਾਮ ਸਿੰਘ ਜੀ ਚੜ੍ਹਾਈ ਕਰ ਗਏ ਨੇ। ਹਾਂਜੀ। ਤੇ ਉਹ ਪਰ ਕਹਿੰਦਾ ਮੇਰੇ ਦਿਮਾਗ 'ਚ ਉਹ ਗੱਲ ਹੈਗੀ ਸੀ ਵੀ ਸੱਚੇ ਪਾਤਸ਼ਾਹ ਮੈਨੂੰ ਕਿਹਾ ਸੀ ਹੁਣ ਅਸਾਂ ਇੱਥੋਂ ਚਲੇ ਜਾਣਾ। ਹਾਂਜੀ, ਅਸਾਂ ਚਲੇ ਜਾਣਾ। ਤੇ ਸਤਿਗੁਰੂ ਪ੍ਰਤਾਪ ਸਿੰਘ ਸਾਰੀ ਸੁਣਨ ਡਏ ਨੇ ਉੱਥੇ ਕੋਲ। ਹਾਂਜੀ। ਤੇ ਬਾਕੀ ਕਹਿੰਦੇ ਨੇ ਉਹ ਫਿਰ ਨਾ, ਕਹਿੰਦੇ ਨੇ ਮੈਂ ਸੋਚਿਆ ਬਈ ਜੋ ਮੈਨੂੰ ਸਤਿਗੁਰਾਂ ਹੁਕਮ ਕੀਤਾ ਨਾ, ਮੈਂ ਫਿਰ ਉਸ ਤਰ੍ਹਾਂ ਹੀ ਕਰਨਾ। ਕਹਿੰਦਾ ਮੈਂ ਆਪਣੇ 'ਚ ਕੀ ਦੇਖਿਆ, ਮੇਰੀ ਦਾੜ੍ਹੀ ਨਾ ਕਾਲੀ ਹੋਣੀ ਸ਼ੁਰੂ ਹੋ ਗਈ, ਮੇਰੇ ਦੰਦ ਆਉਣੇ ਸ਼ੁਰੂ ਹੋ ਗਏ। ਹਾਂਜੀ, ਦੰਦ ਆਉਣੇ ਸ਼ੁਰੂ ਹੋ ਗਏ, ਦਾੜ੍ਹੀ ਕਾਲੀ ਹੋਣੀ ਸ਼ੁਰੂ ਹੋ ਗਈ। ਤੇ ਬਾਕੀ ਕੀ ਉਹਦਾ ਨਾ, ਉਹ ਜਿਹੜਾ ਸੀ ਅੰਗਰੇਜ਼ਾਂ ਦਾ ਰੌਲਾ, ਤੇ ਉਹ ਚਲੋ ਬਈ ਉਹ ਚੜ੍ਹਾਈ ਕਰ ਗਏ ਨੇ, ਤੇ ਉਹ ਉਹਨਾਂ ਤੇ ਉਸ ਤੋਂ ਬਾਅਦ ਉੱਥੇ ਪਤਾ ਨਹੀਂ ਲੱਗਾ। ਤੇ ਬਾਕੀ ਇਹ ਜਿਹੜੀਆਂ ਮੈਂ ਆਪਣੇ 'ਚ ਚੇਂਜਿਸ ਦੇਖੀਆਂ ਨਾ, ਇਹ ਆਉਣੀਆਂ ਸ਼ੁਰੂ ਹੋਈਆਂ। ਫਿਰ ਮੈਂ ਕਿਹਾ ਜਿਹੜਾ ਸਤਿਗੁਰਾਂ ਬਚਨ ਕੀਤਾ ਨਾ, ਉਹ 9 ਬਰ 9 ਉਸ ਤਰ੍ਹਾਂ ਹੀ ਹੋ ਰਿਹਾ। ਹਾਂਜੀ। ਤੇ ਮੈਂ ਇਹ ਸੋਚਿਆ ਬਈ ਹੁਣ ਨਾ ਮੈਂ ਨਾ ਜਿਹੜਾ ਨਾ ਹੁਕਮ ਕੀਤਾ ਸੀ ਨਾ ਬਈ ਵਿਆਹ ਕਰਾ ਲੈ, ਹੁਣ ਮੈਂ ਵਿਆਹ ਕਰਾ ਲਾਂ। ਹਾਂਜੀ। ਉਹ ਮਨ ਉਹਨੇ ਐਸਾ ਬਣਾ ਲਿਆ। ਕਹਿੰਦੇ ਫਿਰ ਮੈਂ ਵਿਆਹ ਕਰਾ ਲਿਆ। ਕਹਿੰਦਾ ਹੁਣ ਮੇਰੇ ਬੱਚੇ ਨੇ, ਉਹ ਉਸ ਵਿਆਹ 'ਚ ਬੱਚੇ ਨੇ, ਤੇ ਮੈਂ ਉਹਨਾਂ ਨਾਲ ਰਹਿਣਾ। ਤੇ ਇੱਥੇ ਆਹ ਜਿਹੜਾ ਥੜਾ ਹੈ ਨਾ, ਇੱਥੇ ਸਤਿਗੁਰੂ ਰਾਮ ਸਿੰਘ ਜੀ ਬਹਿ ਕੇ ਤਪ ਕਰਦੇ ਹੁੰਦੇ ਸਨ ਦਰਖਤ ਦੇ ਥੱਲੇ, ਤੇ ਤਪ ਕਰਦੇ ਹੁੰਦੇ ਹਨ। ਤੇ ਮੈਂ ਹੁਣ ਇਹ ਜਗ੍ਹਾ ਦੀ ਮੈਂ ਪੂਜਾ ਕਰਦਾ, ਤੇ ਮੈਂ ਮਤਲਬ ਕਿ ਇੱਥੇ ਹੀ ਮੈਂ ਰਹਿਣਾ ਤੇ ਆਪਣਾ ਤੇ ਇਹ ਇਸ ਤਰ੍ਹਾਂ ਦਾ ਬਚਨ ਫਿਰ ਨਾ ਇਹ ਫਿਰ ਮੈਂ ਇੱਕ ਵਾਰੀ ਨਾ ਇਹ ਸੇਮ ਚੀਜ਼ ਨਾ ਸਾਡੇ ਵੱਲ ਇਹ ਸੱਚੇ ਪਾਤਸ਼ਾਹ ਜੀ ਤੇ ਹਰਵਿੰਦਰ ਸਿੰਘ ਜੀ ਹਸਪਤਾਲ ਵਾਲੀ ਆਏ, ਮੈਂ ਉਹਨਾਂ ਨੂੰ ਸੁਣਾਈ। ਉਸ ਤੋਂ ਬਾਅਦ ਫਿਰ ਉਹਨਾਂ ਪ੍ਰੋਗਰਾਮ ਬਣਾਇਆ ਬਈ ਉੱਥੇ ਬੰਦੇ ਭੇਜੇ ਜਾਣ, ਉਹ ਜਗ੍ਹਾ ਦਾ ਥੋੜ੍ਹਾ ਜਿਹਾ ਆਈਡੀਆ ਪਤਾ ਲੱਗੇ। ਤੇ ਮੈਨੂੰ ਇਹ ਨਾ ਪਤਾ ਵੀ ਉਦੋਂ ਸੂਬਾ ਖਰਲ ਉਹ ਜਿਹੜੀ ਲੇਡੀ ਹੈਗੀ ਸੀ ਨਾ, ਉਹ ਵੀ ਗਈ ਸੀ। ਮੈਂ ਕਿਹਾ ਸੁਰਿੰਦਰ ਸਿੰਘ ਵੀ ਲੁਧਿਆਣੇ ਵਾਲਾ ਉਹ ਵੀ ਗਿਆ ਸੀ। ਇੱਕ ਦੋ ਸਰੀਰ ਥਾਈਲੈਂਡ ਤੋਂ ਗਏ ਸਨ। ਤੇ ਉਹਨਾਂ ਉਹ ਜਗ੍ਹਾ ਲੱਭ ਕੇ ਉਹ ਜਦੋਂ ਆਏ ਤੇ ਫਿਰ ਕਹਿਣ ਲੱਗੇ ਜਗ੍ਹਾ ਸਾਨੂੰ ਲੱਭ ਗਈ ਹੈ, ਉੱਥੇ ਖੂਹੀ ਵੀ ਲੱਗੀ, ਅਜੇ ਵੀ ਲੱਗੀ ਹੈ। ਹਾਂਜੀ। ਤੇ ਉਹਦੀ ਉਹ ਇੱਕ ਇੱਟ ਲੈ ਕੇ ਆਏ ਸਨ ਸੁਰਿੰਦਰ ਸਿੰਘ ਹਰੀ ਮੇਰੇ ਖਿਆਲ। ਤੇ ਕਹਿੰਦਾ ਜੀ ਉਹ ਅਸੀਂ ਉੱਥੇ ਜਗ੍ਹਾ ਦੇ ਦਰਸ਼ਨ ਮੇਲਾ ਕਰਕੇ ਆਏ ਆ। ਹਾਂਜੀ। ਤੇ ਇਸ ਤਰ੍ਹਾਂ ਦੀ ਉਹ ਸਾਖੀ ਫਿਰ ਇਹ ਸੰਤ ਖਜਾਨ ਸਿੰਘ ਹੋਰਾਂ ਨੇ ਸੁਣਾਈ ਜੀ। ਤੇ ਬਾਕੀ ਸੱਚੇ ਪਾਤਸ਼ਾਹ ਜੀ ਦੇ ਉਹਨਾਂ ਦੇ ਬਚਨ ਤੇ ਇੰਨੇ ਨੇ ਬਈ ਜਿੰਨੇ ਮਰਜ਼ੀ ਕਰੀ ਜਾਓ। ਤੇ ਸਤਿਗੁਰੂ ਪ੍ਰਤਾਪ ਸਿੰਘ ਜੀ ਜਿਸ ਤਰ੍ਹਾਂ ਇਸ ਆਪਣਾ ਸੰਤ ਰਤਨ ਸਿੰਘ ਹੋਰਾਂ ਨੇ ਇਹ ਇੱਕ ਵਾਰੀ ਬਚਨ ਸੁਣਾਇਆ, ਕਹਿੰਦੇ ਨੇ ਅਸੀਂ ਉਦੋਂ ਨਾ ਜਹਾਜ਼ ਕਲਕੱਤੇ ਤੋਂ ਚੱਲਦਾ ਹੁੰਦਾ ਸੀ। ਅਸੀਂ ਜਦੋਂ ਗਏ ਬਈ ਥਾਈਲੈਂਡ ਜਾਣਾ ਹੈ, ਤੇ ਉਹ ਜਹਾਜ਼ ਪਤਾ ਲੱਗਾ ਲੇਟ ਹੋ ਗਿਆ, ਇੱਕ ਕੇ 2 ਦਿਨ, 2 ਦਿਨ, ਹਾਂਜੀ, 2 ਦਿਨ ਲੇਟ ਹੋ ਗਿਆ। ਤੇ ਸੱਚੇ ਪਾਤਸ਼ਾਹ ਕਹਿੰਦੇ ਨੇ 2 ਦਿਨ ਇੱਥੇ ਮਤਲਬ ਕਿ ਆਪਾਂ ਇੰਨਾ ਮਤਲਬ ਕਿ ਹੁਣ ਐਸਾ ਕਰੋ, ਇੱਥੇ ਕੋਈ ਨਾ ਜਾਦੂਗਰ ਲੱਭੋ। ਸੁਣਿਆ ਬੰਗਾਲ ਦਾ ਜਾਦੂ ਬੜਾ ਮਸ਼ਹੂਰ ਹੈ। ਹਾਂਜੀ, ਸੁਣਿਆ ਉੱਥੇ ਨਾ ਉਹ ਮਰਦਾਨੇ ਨੂੰ ਭੇਡੂ ਬਣਾ ਦਿੱਤਾ ਸੀ, ਤੇ ਆਪਾਂ ਇੱਥੋਂ ਦਾ ਜਾਦੂ ਦੇਖੀਏ। ਹਾਂਜੀ, ਤੇ ਅਸੀਂ ਕਹੀ ਉਹ ਕਹਿੰਦੇ ਸਤ ਬਚਨ। ਉਹਨਾਂ ਕਹਿੰਦੇ ਅਸੀਂ ਜਾਦੂਗਰ ਲੱਭਿਆ। ਹਾਂਜੀ, ਜਾਦੂਗਰ ਲੱਭਿਆ ਤੇ ਉਹਦੇ ਨਾਲ ਟਾਈਮ ਫਿਕਸ ਕਰ ਲਿਆ ਕੱਲ੍ਹ ਦਾ ਜਾਂ ਜਿਸ ਤਰ੍ਹਾਂ। ਅਸੀਂ ਕਹਿੰਦੇ ਸਤਿਗੁਰਾਂ ਨਾਲ ਉੱਥੇ ਪਹੁੰਚ ਗਏ ਤੇ ਉਹਨੇ ਨਾ ਕਮਰੇ ਦੇ ਵਿੱਚ ਇਸ ਤਰ੍ਹਾਂ ਇੱਕ ਪਾਸੇ ਉਹ ਚਾਦਰਾਂ ਜਿਹੀਆਂ ਵਿਛਾ ਦਿੱਤੀਆਂ ਤੇ ਅਸਾਂ ਸਤਿਗੁਰਾਂ ਦਾ ਆਸਣ ਵਿਛਾ ਲਿਆ, ਸੱਚੇ ਪਾਤਸ਼ਾਹ ਬਹਿ ਗਏ ਤੇ ਨਾਲ ਅਸੀਂ ਉਹਨਾਂ ਦੇ, ਤੇ ਸਾਹਮਣੇ ਆ ਕੇ ਉਹ ਬਹਿ ਗਿਆ ਜਾਦੂਗਰ। ਹਾਂਜੀ, ਤੇ ਸੱਚੇ ਪਾਤਸ਼ਾਹ ਕਹਿੰਦੇ ਨੇ ਤੂੰ ਮੇਰੇ ਤੇ ਕੋਈ ਜਾਦੂ ਕਰ। ਹਾਂਜੀ, ਵੇਖੋ ਉਹ ਲੋਕ ਵੀ ਜਿਨ੍ਹਾਂ ਦੇ ਉਹ ਪਰਦਾ ਪਿਆ ਹੁੰਦਾ ਨਾ, ਤੇ ਉਹਨਾਂ ਨੂੰ ਨਹੀਂ ਪਤਾ ਵੀ ਮੇਰੇ ਸਾਹਮਣੇ ਕੌਣ ਹੈ, ਹੈਂ। ਤੇ ਉਹ ਜਦੋਂ ਕਰਨ ਲੱਗ ਪਿਆ, ਥੋੜ੍ਹੀ ਚਿਰ ਬਾਅਦ ਕਹਿੰਦਾ ਤੁਹਾਡੇ ਤੇ ਕੋਈ ਜਾਦੂ ਨਹੀਂ ਹੁੰਦਾ। ਹਾਂਜੀ, ਤੇ ਬਾਕੀ ਸੱਚੇ ਪਾਤਸ਼ਾਹ ਕਹਿਣ ਲੱਗੇ, ਉਹਨਾਂ ਦੇ ਨਾਲ ਕੋਈ ਜਿਹੜੇ ਸਿੱਖ ਸਨ ਨਾ, ਹੋਰ ਜਿਹੜੇ ਸਿੱਖ ਸਨ, ਸੰਤ ਬਹਾਦਰ ਸਿੰਘ ਹਰੀ ਸਨ, ਹੋਰ ਐਸਾ, ਕਹਿੰਦੇ ਨੇ ਇਹਦੇ ਤੇ ਕਰ। ਉਹ ਫਿਰ ਉੱਤੇ ਕਰਨ ਲੱਗ ਪਿਆ। ਕਹਿੰਦੇ ਜੀ ਇਹ ਤੇ ਵੀ ਨਹੀਂ ਹੁੰਦਾ। ਫਿਰ ਸੱਚੇ ਪਾਤਸ਼ਾਹ ਕਹਿੰਦੇ ਨੇ ਆ ਮੇਰੇ ਨਾਲ ਜਿੰਨੇ ਵੀ ਨੇ ਨਾ, ਤੂੰ ਕਿਸੇ ਤੇ ਵੀ ਕਰਕੇ ਕਰ, ਜਿਹਦੇ ਤੇ ਕਰ ਸਕਦਾ ਕਰ। ਫਿਰ ਉਹ ਸਮਝ ਗਿਆ। ਕਹਿੰਦਾ ਜੀ ਜਿੰਨਾ ਚਿਰ ਤੁਸੀਂ ਇਹਨਾਂ ਦੇ ਨਾਲ ਬੈਠੇ ਹੋ ਨਾ, ਓਨਾ ਚਿਰ ਨਹੀਂ ਜੇ ਹੋਏਗਾ। ਤੁਸੀਂ ਕਮਰੇ ਤੋਂ ਬਾਹਰ ਹੋ ਜਾਓ, ਮੈਂ ਇਹਨਾਂ ਦੇ ਕਰਕੇ ਦਿਖਾ ਦੇਣਾ। ਹਾਂਜੀ, ਤੇ ਇਸ ਤਰ੍ਹਾਂ ਦੀ ਮਤਲਬ ਕਿ ਉਹ ਫਿਰ ਨਾ ਸੱਚੇ ਪਾਤਸ਼ਾਹ ਕਹਿਣ ਲੱਗੇ ਚੱਲ ਹੋਰ ਕੋਈ ਦਿਖਾ ਸਾਨੂੰ। ਹਾਂਜੀ, ਤੇ ਉਹ ਫਿਰ ਨਾ ਉਹਨੇ ਇੱਕ ਨਾ ਦਵਾਣਾ ਮੰਗਵਾਇਆ, ਦਵਾਣਾ ਮੰਗਵਾਇਆ, ਉਹ 'ਚ ਨਾ ਸੂਈ ਇੱਕ ਲੈ ਕੇ ਨਾ ਉਹਦੇ ਨਾਲ ਮੋਰੀ ਕੀਤੀ। ਸੂਈ ਨਾਲ ਮੋਰੀ ਕਰਕੇ ਐਸਾ ਸੂਈ ਖੋਭ ਕੇ ਨਾ ਉਹਦੇ 'ਚ, ਤੇ ਉਹਦੇ ਉੱਤੇ ਉਹਨੇ ਆਟਾ ਲਾ ਤਾ। ਆਟਾ ਲਾ ਤਾ ਤੇ ਉਹਦੇ ਉੱਤੇ ਨਾ ਉਹਨੇ ਮੰਤਰ ਪੜ੍ਹ ਕੇ ਫਿਰ ਆਟਾ ਲਗਾ ਤਾ, ਜੋ ਵੀ ਕਰਨਾ ਸੀ ਉਹਨੇ। ਤੇ 1 ਮਿੰਟ ਬਾਅਦ ਨਾ ਉਹ ਕਿਸੂ ਨਾਲ, ਚਾਕੂ ਨਾਲ ਨਾ ਉਹਨੂੰ ਕੱਟਿਆ ਤੇ ਅੰਦਰੋਂ ਇੱਕਦਮ ਖਾਲੀ, ਸਿਰਫ ਬਾਹਰ ਦੀ ਛਿੱਲੜ ਰਹਿ ਗਈ। ਹਾਂਜੀ, ਤੇ ਇਹ ਉੱਥੇ ਕਹਿੰਦੇ ਆ ਚੀਜ਼ ਦੇਖੀ। ਤੇ ਬਾਕੀ ਇਹ ਨਾ ਇਹ ਮੈਂ ਜਿਹੜੇ ਨਾ ਜਗਤਾਰ ਸਿੰਘ ਹਰੀ ਉਹਨਾਂ ਨੂੰ ਸੁਣਾਈ ਗੱਲ ਹੈ।
ਤੇ ਉਹ ਫਿਰ ਨਾ ਉਹਨਾਂ ਕਿਤੇ ਅੱਗੇ ਸੱਚੇ ਪਾਤਸ਼ਾਹ ਜੀ ਨਾਲ, ਸੱਚੇ ਪਾਤਸ਼ਾਹ ਕਹਿਣ ਲੱਗੇ, ਰਤਨ ਨੂੰ ਪੁੱਛੋ ਉਹ ਨਾਲ ਕੌਣ ਕੌਣ ਸਨ ਸਤਿਗੁਰਾਂ ਦੇ ਉਦੋਂ, ਹਾਂਜੀ, ਕਿਹੜੇ ਕਿਹੜੇ ਸਰੀਰ ਨਾਲ ਸਨ। ਮੈਂ ਫਿਰ ਜਿਹੜੇ ਕੋ ਮਤਲਬ ਕਿ ਮੇਰੇ ਧਿਆਨ 'ਚ ਹੈਗੇ ਸੀ ਤੇ ਉਹ ਮੈਂ ਦੱਸੇ। ਤੇ ਬਾਕੀ ਇਹ ਸੰਤ ਰਤਨ ਸਿੰਘ ਰੀ ਲਾਂਗਰੀ ਉਹਨਾਂ ਨੇ ਵਚਨ ਸੁਣਾਇਆ ਜੀ। ਹਾਂਜੀ, ਤੇ ਬਾਕੀ ਸਤਿਗੁਰਾਂ ਦੇ ਵਚਨ ਤੇ ਜਿੰਨੇ ਮਰਜ਼ੀ ਕਰੀ ਜਾਈਏ। ਤੇ ਹੋਰ ਜੀ।